ਬਈ ਛੇਤੀ ਛੇਤੀ 1.5 ਕਿਲੋ ਦੁੱਧ ਪਾਈ ਯਾਰ, ਰਿਸ਼ਤੇਦਾਰ ਆਉਣ ਵਾਲੇ ਆ ਘਰੇ।
ਉਹ ਮੈਂ ਧਾਰਾਂ ਚੋਂ ਆਇਆ ਵਾਂ, ਫੇਰ ਆ ਕੇ ਪਾਣਾ।
ਉਹ ਬਈ ਛੇਤੀ ਪਾ ਦੇ ਯਾਰ, ਮੈਨੂੰ ਬਾਹਲੀ ਕਾਹਲੀ ਆ।
ਉਹ ਬਹਿ ਜਾ, ਆ ਕੇ ਪਾ ਦੇਣਾ।
ਉਹ ਯਾਰ ਪਾ ਦੇ ਯਾਰ ਹੁਣੇ।
ਉਹ ਬਾਹਲੀ ਕਾਹਲੀ ਆ?
ਹਾਂ ਬਈ।
ਉਹ ਫਿਰ ਆਪੇ ਪਾ ਲਾ, ਉਹ ਪਿਆ ਹੋਵੇ। ਧਿਆਨ ਨਾਲ ਪਾਈ।
ਚੱਲ ਪਾ ਦੇ। ਕੋਈ ਨਹੀਂ, ਕੋਈ ਨਹੀਂ।
ਤਿੰਨ ਡੱਬੇ ਪਾ ਲਾ।
ਠੀਕ ਆ, ਠੀਕ ਆ। ਓਏ ਆ ਕੀ ਹੋ ਗਿਆ? ਦੁੱਧ ਹੀ ਡੁੱਲ ਗਿਆ ਸਾਰਾ ਇਹਦਾ।
ਯਾਰ ਆਹ ਕੀ ਕਰਤਾ ਯਾਰ ਤੂੰ?
ਆ ਬਈ ਯਾਰ, ਕੱਪ ਦਾ ਕੁੰਡਾ ਅੜ ਗਿਆ ਯਾਰ।
ਹੁਣ ਇਹਦਾ ਹਰਜਾਨਾ ਕੌਣ ਭਰੂਗਾ?
ਉਹ ਕੋਈ ਨਹੀਂ ਬਈ, ਮੈਂ ਦੇ ਦੇਣਾ, ਕਿੰਨੇ ਪੈਸੇ ਬਣਦੇ ਆ, ਕੋਈ ਨਹੀਂ।
10 ਕਿਲੋ ਦੁੱਧ ਦੇ ਪੈਸੇ ਬਣਦੇ ਆ।
ਬਈ 10 ਕਿਲੋ ਤਾਂ ਯਾਰ ਇਹ ਦੁੱਧ ਹੀ ਹੈ ਨੀਗਾ ਇੰਨਾ।
ਉਹ ਤੂੰ ਪੈਸੇ ਦੇਣੇ ਆ ਕਿ ਮੈਂ ਤੇਰੇ ਡੈਡੀ ਨੂੰ ਫੋਨ ਲਾਵਾਂ?
ਯਾਰ ਡੈਡੀ ਨੂੰ ਫੋਨ ਲਾਉਣ ਵਾਲੀ ਕਿਹੜੀ ਗੱਲ ਆ, ਲੈ ਲਾ ਯਾਰ, ਪੈਸੇ ਕਿੰਨੇ ਲੈਣੇ ਆ?
600 ਰੁਪਇਆ ਬਣ ਗਿਆ ਤੇਰਾ 10 ਕਿਲੋ ਦੁੱਧ ਦਾ। ਲਿਆ ਦੇ ਪੈਸੇ।
ਆ ਲੈ ਯਾਰ।
ਅੱਜ ਦੁੱਧ ਦੇ ਪੈਸੇ ਵੀ ਦੇਈ ਜਾਈਂ।
ਦੇ ਦਿੰਨਾ। ਕਿੰਨਾ? 700 ਰੁਪਇਆ?
700 ਦੇ ਦੇ।
ਚੱਲ ਠੀਕ ਆ ਬਈ।
ਠੀਕ।
ਬਈ ਇਹ ਗੱਲ ਦੱਸ ਮੈਨੂੰ, ਤੂੰ ਪੈਸੇ ਕਾਹਦੇ ਲਏ ਆ ਉਹ ਤੋਂ?
ਦੁੱਧ ਦਾ ਆਪਣਾ ਨੁਕਸਾਨ ਕੀਤਾ ਸੀ।
ਦੁੱਧ ਤਾਂ ਉਹਨੇ 3 ਕਿੱਲੋ ਡੋਲੇ ਸੀ ਆਪਣਾ, ਤੂੰ ਪੈਸੇ ਵੱਧ ਲੈ ਲਏ ਉਹ ਤੋਂ।
ਐਂ ਕੌਣ ਦਿੰਦਾ? ਗੱਲ ਤੈਨੂੰ ਪਤਾ ਤੇ ਮੈਨੂੰ ਪਤਾ।
ਬਈ ਇਹ ਆਪਣੇ ਹੱਕ ਦੀ ਕਮਾਈ ਦੀ, ਆਪਾਂ ਨੂੰ ਸ਼ੋਭਾ ਨਹੀਂ ਦਿੰਦਾ ਐਵੇਂ ਪੈਸੇ ਲੈਣਾ।
ਉਹ ਭਰਾਵਾ, ਅੱਜ ਕੱਲ ਹੱਕ ਦੀ ਕਮਾਈ ਕੌਣ ਵੇਂਦਾ? ਬੇਈਮਾਨੀ ਦੇ ਪੈਸੇ ਚੱਲਦੇ ਆ। ਨਾਲੇ ਆਪ ਤਾਂ ਆਈਫੋਨ ਭਾਲਦਾ ਕਿ ਤੇਰੇ 100 ਨਖਰੇ ਆ। ਆ ਫੜ ਪੈਸੇ। ਹਾਂ ਹਾਂ, ਅੱਜ ਤੜਕੇ ਤੜਕੇ 2000 ਰੁਪਏ ਵੱਟ ਲਿਆ। ਉਹ ਚਾਹ ਲੈ ਕੇ ਆ ਓਏ।
ਬਈ ਚਾਹ ਤਾਂ ਮੈਂ ਲਿਆ ਨਾ, ਤੂੰ ਹਰਕਿਆ ਫਿਰਦਾ ਗੁੱਸੇ ਚ ਇੰਨਾ।
ਉਹ ਭਰਾਵਾ, ਫੋਨ ਟੁੱਟ ਗਿਆ ਯਾਰ।
ਤੇ ਇਹ ਤਾਂ ਕੋਈ ਨਾ, ਲੋਡ ਕਰਾ ਲਈ, ਕਿੰਨੇ ਪੈਸੇ ਲੱਗਦੇ ਆ ਤੇ?
ਉਹ ਯਾਰ 2000 ਰੁਪਿਆ ਲੱਗੂਗਾ, ਨਵਾਂ ਜੱਬ ਪੈ ਗਿਆ।
ਲਿਆ ਬਈ ਉਰੇ ਕਰੀਏ ਮੋਬਾਈਲ ਨੂੰ। ਇਹ ਬਈ ਇੰਨਾ ਕਿਵੇਂ ਟੁੱਟ ਗਿਆ?
ਉਹ ਭਰਾਵਾ, ਮੈਂ ਤੜਕੇ ਕੰਮ ਕਰੀ ਜਾਂਦਾ ਸੀ, ਫੋਨ ਤੇ ਗੱਲ ਕਰੀ ਜਾਂਦਾ ਸੀ, ਮੈਂ ਕੰਨ ਨਾਲ ਫੋਨ ਲਾਇਆ ਸੀ, ਥੱਲੇ ਡਿੱਗ ਪਿਆ।
ਤੇ ਆਹ ਤਾਂ ਡਿਸਪਲੇ ਸਾਰੀ ਟੁੱਟ ਗਈ, ਇਹ ਤਾਂ ਨਵੀਂ ਪਾਉਣੀ ਪੈਣੀ।
ਹੋਰ ਯਾਰ, 2000 ਦਾ ਪਊਗਾ, ਨੁਕਸਾਨ ਹੋ ਗਿਆ।
ਬਾਈ ਤੈਨੂੰ ਗੱਲ ਯਾਦ ਆ, ਸੁਬਾਹ 100 ਦੁੱਧ ਪਿੱਛੇ 800 ਰੁਪਇਆ ਲਿਆ ਸੀ ਤੂੰ?
ਹਾਂ ਯਾਰ।
ਇਹ ਆ ਬੇਈਮਾਨੀ ਕੀਤੀ ਆ, ਤਾਂ ਆਪਣੇ ਨਾਲ ਹੋਇਆ ਰੱਬ ਨੇ। ਇੱਥੇ ਤੂੰ ਕਹਿੰਦਾ ਸੀ ਨਾ ਵੀ ਆਪਣੇ ਦੋਨਾਂ ਦੇ ਬਗੈਰ ਕੋਈ ਨਹੀਂ ਵੇਂਦਾ, ਇੱਥੇ ਵਾਹਿਗੁਰੂ ਵੇਂਦਾ, ਰੱਬ ਸਾਰਾ ਕੁਝ ਵੇਖਦਾ ਆਪਾਂ ਕੀ ਕਰੀ ਜਾਂਦੇ ਆ। ਬੇਈਮਾਨੀ ਦਾ ਫਲ ਕਦੇ ਨਹੀਂ ਮਿਲਦਾ ਹੁੰਦਾ। ਤੜਕੇ ਵੇਖ ਲਾ ਤੂੰ, ਉਹ ਗਰੀਬ ਤੋਂ 100 ਦੇ ਬਦਲੇ 800 ਰੁਪਇਆ ਲਿਆ ਸੀ, ਹੁਣ ਤੈਨੂੰ 2000 ਦਾ ਨੁਕਸਾਨ ਭਰਨਾ ਪੈਣਾ। ਤੂੰ ਬੇਈਮਾਨੀ ਕੀਤੀ ਆ, ਤਾਂ ਹੀ ਤੇਰੇ ਨਾਲ ਰੱਬ ਨੇ ਐ ਕੀਤਾ।
ਹਾਂ ਵੀਰੇ, ਗੱਲ ਤਾਂ ਵੈਸੇ ਤੇਰੀ ਸੱਚੀ ਆ। ਆਪਾਂ ਇੱਥੋਂ ਲੈ ਕੇ ਤਾਂ ਕੁਛ ਨਹੀਂ ਜਾਣਾ, ਆਪਣੇ ਚੰਗੇ ਕਰਮ ਹੀ ਨਾਲ ਜਾਣੇ ਆ। ਆਪਾਂ ਜਿਹੜਾ ਇੱਥੇ ਕੁਛ ਵੀ ਕਰਨ ਦੇ ਫਿਰਦੇ ਆ, ਇਹਦਾ ਕੋਈ ਮੁੱਲ ਨਹੀਂ ਰੱਖਦਾ। ਆਪਾਂ ਕਹਿ ਦਿੰਦੇ ਆ ਨਾ ਠੱਗੀ ਮਾਰ ਕੇ ਆਪਾਂ ਵੱਧ ਪੈਸੇ ਕਮਾ ਲਾਂਗੇ, ਸਗਾਂ ਦੀ ਉਦੋਂ ਵੱਧ ਦੁੱਗਣੇ ਨਿਕਲ ਜਾਂਦੇ ਆ। ਮੈਂ ਅੱਜ ਤੋਂ ਵਾਅਦਾ ਕਰਦਾ, ਅੱਜ ਤੋਂ ਹੱਕ ਦੀ ਖਾਵਾਂਗੇ, ਅੱਧੀ ਖਾ ਲਾਂਗੇ ਪਰ ਹੱਕ ਦੀ ਖਾਵਾਂਗੇ।
ਨਾਲੇ ਬਈ ਬੇਈਮਾਨੀ ਦਾ ਕਰਿਆ ਕਿਹੜਾ ਨਾਲ ਜਾਂਦਾ ਕਿਸੇ ਦੇ, ਚੰਗੇ ਕਰਮ ਹੀ ਜਾਂਦੇ ਆ, ਸਹੀ ਗੱਲ ਆ।
ਹਾਂ ਯਾਰ, ਅੱਜ ਤੋਂ ਮੈਂ ਤੈਨੂੰ ਵਾਅਦਾ ਕਰਦਾ ਵੀ ਮੈਂ ਤੇ ਕਿਸੇ ਗਰੀਬ ਦਾ ਹੱਕ ਨਹੀਂ ਮਾਰਦਾ, ਜਿੰਨਾ ਖਾਊਂਗਾ ਆਪਦਾ ਖਾਊਂ, ਉਹ ਰੱਬ ਤਾਂ ਦਿੰਦਾ ਨਾ।
ਹਾਂਜੀ ਬਈ।